ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਸੇਲ ਦੇ ਲਈ ਦੋਸਤੋ ਤੁਹਾਡੇ ਲਈ ਲੈ ਕੇ ਆਏ ਹਾਂ ਜੀ hyundai ਵਾਲਿਆਂ ਦੀ i twenty. ਜੇਕਰ ਦੋਸਤੋ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ ਫੋਟੋਆਂ ਸਕਰੀਨ ਦੇ ਹੇਠਾਂ ਚੱਲ ਰਹੇ ਨੰਬਰ ਅਠਾਨਵੇਂ ਸੱਤ ਸੌ ਇੱਕੀ ਅਠਤਾਲੀ ਤਿੰਨ ਸੌ ਪੈਂਤੀ 'ਤੇ ਭੇਜ ਸਕਦੇ ਹੋ ਜੀ। ਇਹ ਗੱਡੀ ਦੋ ਹਜ਼ਾਰ ਚੌਦਾਂ ਦੇ ਲਾਸਟ ਮਹੀਨੇ ਵਿੱਚ ਨਿਕਲੀ ਹੋਈ ਹੈ ਜੀ। ਟੌਪ ਮਾਡਲ ਹੈਗੀ, ਸਪੋਰਟਸ ਤੇ ਦੂਜੇ ਮਾਲਕ ਦੇ ਨਾਂ ਜੀ। ਇਹ ਪਰਸਨਲ ਗੱਡੀ ਹੈ ਜੀ, ਡੀਜ਼ਲ ਦੀ, ਨਾਨ ਐਕਸੀਡੈਂਟ ਹੈਗੀ, ਪੰਜਾਬ ਦਾ ਨੰਬਰ ਲੱਗਿਆ ਹੋਇਆ। ਰੰਗ ਬੰਨ ਦੀ ਬਹੁਤ ਸੋਹਣੀ ਹੈ ਜੀ ਗੱਡੀ। ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਅੱਸੀ ਪੈਸੇ ਦੇ ਲਗਭਗ ਪਈ ਹੈਗੀ ਤੇ ਕੰਪਨੀ ਫਿਟਡ ਅਲਾਏ ਵੀਲ ਲੱਗੇ ਹੋਏ ਨੇਗੇ। ਗੱਡੀ ਦੇ ਕਿਸੇ ਪਾਸੇ ਕੋਈ ਦਿੱਕਤ ਨਹੀਂ ਹੈਗੀ ਜੀ, ਬਿਲਕੁਲ ਸ਼ੋਅਰੂਮ ਕੰਡੀਸ਼ਨ ਹੈਗੀ। ਇਹਦੀ ਲੋਕੇਸ਼ਨ ਹੈਗੀ ਹੈ ਜੀ ਜ਼ਿਲ੍ਹਾ ਫਿਰੋਜ਼ਪੁਰ ਹੈਗਾ, ਪਿੰਡ ਨੰਗਲ ਮਖੂ ਦੇ ਕੋਲ ਆ ਜੀ। ਤੇ ਇਹਦਾ ਰੇਟ ਹੈਗਾ ਜੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ। ਬਾਕੀ ਬਾਈ ਕਹਿੰਦਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਜਿਸ ਵੀਰ ਨੇ ਗੱਡੀ ਲੈਣੀ ਹੋਵੇ ਉਹ ਸਕਰੀਨ ਦੇ ਉੱਪਰ ਚੱਲ ਰਹੇ ਨੰਬਰ ਚੁਰਾਨਵੇਂ ਇੱਕ ਸੌ ਸਤੱਤਰ ਬਹੱਤਰ ਤਿੰਨ ਸੌ ਉਣਾਹਠ 'ਤੇ ਬਾਈ ਨਾਲ ਸੰਪਰਕ ਕਰ ਸਕਦਾ ਜੀ ਅਤੇ ਆਪਣੀ ਸਾਰੀ ਤਸੱਲੀ ਕਰਕੇ ਗੱਡੀ ਖਰੀਦ ਸਕਦਾ ਜੀ। ਕਿਰਪਾ ਕਰਕੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।